ਤੁਸੀਂ prime asia TV ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਪੰਜਾਬ ਦੇ ਵਿੱਚ ਸੋਹਣੀ ਖਿੜੀ ਹੋਈ ਤਿੱਖੀ ਧੁੱਪ ਨਿਕਲੀ ਆ। ਪੰਜਾਬ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਮਾੜਾ ਮੋਟਾ ਮੀਂਹ ਪਿਆ ਹੋਵੇ, ਪਰ ਬਹੁਤੀ ਉਹਦੀ ਜਾਣਕਾਰੀ ਨਹੀਂ ਆਈ। ਪਰ ਵੈਸੇ ਪੂਰੇ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਰਹਿਣ ਦੀ ਆਸ ਸੀ ਤੇ ਮੌਸਮ ਖੁਸ਼ਕ ਰਿਹਾ ਵੀ, ਤੇ ਪੰਜਾਬ ਦੇ ਵਿੱਚ ਛੱਤੀ ਤੋਂ ਲੈ ਕੇ ਸੈਂਤੀ, ਸਾਢੇ ਸੈਂਤੀ ਡਿਗਰੀ ਤੱਕ ਤਾਪਮਾਨ ਇਸ ਵੇਲੇ ਚੱਲ ਰਿਹਾ। ਮੌਸਮ ਵਿਭਾਗ ਦਾ ਅੰਦਾਜ਼ਾ ਇਹ ਹੈ ਜੀ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਪੂਰਾ ਨਹੀਂ। ਪਿਛਲੇ ਚਾਰ ਪੰਜ ਦਿਨਾਂ ਤੋਂ ਪੰਜਾਬ ਦੇ ਵਿੱਚ ਤਿੱਖੀ ਧੁੱਪ ਨਿਕਲਦੀ ਹੈ, ਤੇਜ਼ ਧੁੱਪ ਨਿਕਲਦੀ ਆ, ਦਿਨ ਖਿੜਿਆ ਰਹਿੰਦਾ, ਬਿਲਕੁਲ ਚਾਨਣ ਵਾਲਾ ਦਿਨ ਰਹਿੰਦਾ। ਤੇ ਆਉਂਦੇ ਸਮੇਂ ਦੇ ਵਿੱਚ ਕੀ ਬਣੂਗਾ, ਮੌਸਮ ਵਿਭਾਗ ਦੇ ਅੰਦਾਜ਼ੇ ਮੁਤਾਬਕ ਹੋਊਗਾ ਕਿ ਉਲਟ ਹੋਊਗਾ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਪਰ ਕਹੀ ਗਈ ਹੈ ਇਹ ਗੱਲ ਕਿ ਮੌਸਮ ਪੰਜਾਬ ਦੇ ਵਿੱਚ ਗਰਮ ਤੇ ਖੁਸ਼ਕ ਰਹਿਣਾ, ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ। ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਹੈਗੀ ਜੀ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਨਾਲ ਸੰਬੰਧਿਤ। ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਹਜ਼ਾਰਾਂ ਵਿੱਚ ਨਹੀਂ, ਹੁਣ ਕਈ ਕਈ ਲੱਖ ਦੇ ਵਿੱਚ ਆ। ਇੱਕ ਇੱਕ ਜ਼ਿਲ੍ਹੇ ਦੇ ਵਿੱਚ ਕਈ ਕਈ ਲੱਖ ਇਸ ਵੇਲੇ ਪ੍ਰਵਾਸੀ ਮਜ਼ਦੂਰ ਆ, ਜਿਹੜੇ ਯੂਪੀ ਦੇ ਵਿੱਚੋਂ, ਬਿਹਾਰ ਦੇ ਵਿੱਚੋਂ, ਮੱਧ ਪ੍ਰਦੇਸ਼ ਦੇ ਵਿੱਚੋਂ ਜਾਂ ਕਿਸੇ ਹੋਰ ਸੂਬੇ ਦੇ ਵਿੱਚੋਂ ਆ ਕੇ ਇੱਥੇ ਰਹਿੰਦੇ ਆ, ਜਿਹੜੇ ਇੱਥੇ ਮਿਹਨਤ ਕਰਦੇ ਆ, ਜਿਹੜੇ ਇੱਥੇ ਕਾਰੋਬਾਰ ਕਰਦੇ ਆ, ਜਿਹੜੇ ਇੱਥੇ ਬਿਜ਼ਨਸਮੈਨ ਵੀ ਬਣੇ ਆ ਤੇ ਜਿਹੜੇ ਇੱਥੇ ਹੁਣ ਪੱਕੇ ਘਰ ਬਣਾ ਕੇ ਵੀ ਰਹਿੰਦੇ ਆ। ਪਰ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੀਆਂ ਵੱਖ-ਵੱਖ ਪੰਚਾਇਤਾਂ ਦੇ ਵੱਲੋਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਸ ਕੀਤੇ ਜਾ ਰਹੇ ਆ। ਉਹ ਇਹ ਗੱਲ ਕਹਿੰਦੇ ਜੀ ਕਿ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਆ, ਪੁਲਿਸ ਵੈਰੀਫਿਕੇਸ਼ਨ ਇਹਨਾਂ ਦੀ ਹੋਣੀ ਚਾਹੀਦੀ ਆ। ਕੀ ਪਤਾ ਯੂਪੀ ਦੇ ਵਿੱਚ ਇਹ ਕਤਲ ਕਰਕੇ ਇੱਥੇ ਆਏ ਹੋਣ, ਕੀ ਪਤਾ ਬਿਹਾਰ ਦੇ ਵਿੱਚ ਕਿਸੇ ਨਾਲ ਜਬਰ ਜਨਾਹ ਕੀਤਾ ਹੋਵੇ, ਕੀ ਪਤਾ ਮੱਧ ਪ੍ਰਦੇਸ਼ ਦੇ ਵਿੱਚ ਕੋਈ ਕਾਂਡ ਕਰਕੇ ਸਾਡੇ ਕੋਲੇ ਆਏ ਹੋਣ। ਤੇ ਪੰਜਾਬੀਆਂ ਨੂੰ ਇਹ ਗੱਲ ਕਿਉਂ ਹੁਣ ਸੁੱਝੀ, ਇਹ ਗੱਲ ਕਿਉਂ ਉਹਨਾਂ ਨੂੰ ਔੜੀ? ਕਿਉਂਕਿ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਨਿਊ ਦੀਪ ਨਗਰ ਦਾ ਇੱਕ ਪੰਜ ਸਾਲ ਦਾ ਬੱਚਾ ਹਰਵੀਰ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਚੱਕਿਆ ਗਿਆ, ਉਹਦੇ ਨਾਲ ਗਲਤ ਕੰਮ ਕੀਤਾ ਗਿਆ, ਉਹਨੂੰ ਮਾਰ ਦਿੱਤਾ ਗਿਆ, ਉਹਦੀ ਲਾਸ਼ ਮਿਲੀ, ਹੁਣ ਉਹਦਾ ਸੰਸਕਾਰ ਵੀ ਹੋ ਗਿਆ, ਉਹਦੀਆਂ ਬੱਚੇ ਦੀਆਂ ਅਸਥੀਆਂ ਵੀ ਜਲ ਪ੍ਰਵਾਹ ਹੋ ਗਈਆਂ। ਜਿਹੜਾ ਇਹ ਕਾਤਲ, ਜਿਹੜਾ ਉਹਦੇ ਨਾਲ ਗਲਤ ਕੰਮ ਕਰਨ ਵਾਲਾ ਬੰਦਾ ਪ੍ਰਵਾਸੀ ਮਜ਼ਦੂਰ, ਇਹਨੂੰ ਹੁਣ ਜੇਲ੍ਹ ਦੇ ਵਿੱਚ ਭੇਜਿਆ ਗਿਆ, ਇਹਨੂੰ ਫਾਂਸੀ ਮਿਲੇ, ਇਸ ਗੱਲ ਦੀ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਆ। ਪੰਜਾਬ ਦੇ ਲੋਕਾਂ ਨੂੰ ਇੱਕਦਮ ਇਹ ਗੱਲ ਸੁੱਝੀ ਆ ਕਿ ਭਾਈ ਕੱਲ ਨੂੰ ਕਿਸੇ ਹੋਰ ਹਰਵੀਰ ਨਾਲ ਵੀ ਇਹ ਗੱਲ ਹੋ ਸਕਦੀ ਆ, ਕਿਸੇ ਹੋਰ ਬੱਚੀ ਨਾਲ ਵੀ ਇਹ ਗੱਲ ਹੋ ਸਕਦੀ ਆ, ਕਿਸੇ ਹੋਰ ਧੀ ਭੈਣ ਨਾਲ, ਜਵਾਨ ਨਾਲ ਵੀ ਗੱਲ ਹੋ ਸਕਦੀ ਆ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਦੁਆਬੇ ਦੇ ਇੱਕ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਇੱਕ ਪੰਜਾਬਣ ਕੁੜੀ ਨੂੰ ਭਜਾ ਕੇ ਲੈ ਗਿਆ ਸੀ।
ਉਸ ਤੋਂ ਬਾਅਦ ਪਿੰਡ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਸੀ ਕਿ ਪਿੰਡ ਦੀ ਕੋਈ ਵੀ ਕੁੜੀ ਜਾਂ ਪਿੰਡ ਦਾ ਕੋਈ ਵੀ ਮੁੰਡਾ ਜੇਕਰ ਕਿਸੇ ਨਾਲ ਇਵੇਂ ਭੱਜੂ ਤੇ ਪ੍ਰਵਾਸੀ ਮਜ਼ਦੂਰ ਨਾਲ ਭੱਜੂ ਤੇ ਭਾਈ ਉਹਨੂੰ ਪਿੰਡ ਦੇ ਵਿੱਚ ਵੜਨ ਦੀ ਇਜਾਜ਼ਤ ਨਹੀਂ ਮਿਲਣੀ। ਯਾਨੀ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਇਸ ਗੱਲ ਦਾ, ਪੰਜਾਬੀਆਂ ਨੂੰ ਹੁਣ ਇਸ ਗੱਲ ਦਾ ਡਰ ਵੀ ਸਤਾਉਂਦਾ ਵੀ ਕਿਤੇ ਸਾਡੇ ਬੱਚੇ ਦੇ ਨਾਲ ਕੋਈ ਜ਼ਿਆਦਤੀ ਨਾ ਕਰ ਦੇਣ ਇਹ ਲੋਕ, ਸਾਡੀ ਧੀ ਭੈਣ ਦੇ ਉੱਤੇ ਕੋਈ ਮਾੜੀ ਅੱਖ ਵੀ ਨਾ ਰੱਖੀ ਜਾਵੇ। ਪਰ ਮੇਰੇ ਖਿਆਲ ਦੇ ਮੁਤਾਬਕ ਇਹ ਗੱਲਾਂ ਆਪਾਂ ਨੂੰ ਕਈ ਦਹਾਕੇ ਪਹਿਲਾਂ ਸੋਚਣੀਆਂ ਸ਼ੁਰੂ ਕਰਨੀਆਂ ਚਾਹੀਦੀਆਂ ਸੀ। ਹੁਣ ਵੀ ਚਲੋ ਆਪਾਂ ਨੂੰ ਚੇਤਾ ਆਇਆ ਇਹਨਾਂ ਗੱਲਾਂ ਦਾ। ਪੁਲਿਸ ਵੈਰੀਫਿਕੇਸ਼ਨ ਤਾਂ ਇੱਕ ਦਹਾਕਾ ਪਹਿਲਾਂ ਵੀ ਚਾਹੀਦੀ ਸੀ, ਪੁਲਿਸ ਵੈਰੀਫਿਕੇਸ਼ਨ ਅੱਜ ਵੀ ਚਾਹੀਦੀ ਆ। ਪੁਲਿਸ ਵੈਰੀਫਿਕੇਸ਼ਨ ਤੋਂ ਬਿਨਾਂ ਸਾਨੂੰ ਕੀ ਪਤਾ ਵੀ ਭਾਈ ਇਸ ਬੰਦੇ ਦਾ ਪਿਛੋਕੜ ਕੀ ਆ। ਹਾਲਾਂਕਿ ਇਹ ਵੀ ਗੱਲ ਸੱਚੀ ਆ ਵੀ ਇਹ ਬੰਦੇ ਇਕੱਲੇ ਕ੍ਰਾਈਮ ਨਹੀਂ ਕਰਦੇ, ਕ੍ਰਾਈਮ ਸਾਡੇ ਵਾਲੇ ਵੀ ਕਰਦੇ ਆ। ਅਸੀਂ ਵੱਖ-ਵੱਖ ਦੇਸ਼ਾਂ 'ਚ ਜਾ ਕੇ ਵੀ ਕਰਦੇ, ਇੱਥੇ ਵੀ ਕਰਦੇ ਆ। ਪਰ ਜਿਹੜਾ ਬੰਦਾ ਪੰਜਾਬੀ ਭਾਈਚਾਰੇ ਦਾ ਪੰਜਾਬ ਦੇ ਵਿੱਚ ਕੋਈ ਵੀ ਜੁਰਮ ਕਰਦਾ, ਸਾਨੂੰ ਇਹ ਪਤਾ ਹੁੰਦਾ ਜੀ ਕਿ ਇਹ ਪਿੰਡ ਦਾ ਫਲਾਣਾ ਬੰਦਾ, ਇਹ ਫਲਾਣੇ ਪਿੰਡ ਦਾ ਵਸਨੀਕ ਹੈ, ਫਲਾਣੇ ਜ਼ਿਲ੍ਹੇ ਦਾ, ਇਹਦੇ ਬਾਪ ਦਾ ਨਾਂ ਇਹ ਆ, ਇਹਦੇ ਦਾਦੇ ਪੜਦਾਦੇ ਦਾ ਨਾਂ ਇਹ ਆ, ਇਹਦਾ ਕਿੱਤਾ ਇਹ ਆ, ਇਹ ਇੰਨੇ ਚਿਰ ਤੋਂ ਆਹ ਕੁਝ ਕਰਦਾ ਸੀ, ਆਹ ਕੁਝ ਇਵੇਂ ਹੋਇਆ। ਸਾਨੂੰ ਰਾਮੂ ਸ਼ਾਮੂ ਦਾ ਪਤਾ ਹੀ ਨਹੀਂ ਹੁੰਦਾ ਵੀ ਉਹ ਭਾਈ ਕਿੱਥੋਂ ਆਏ ਆ, ਕਿਹੜੇ ਜ਼ਿਲ੍ਹੇ ਦੇ ਆ, ਕਿਹੜੇ ਪਿੰਡ ਦੇ ਆ, ਪਿੱਛੇ ਕੀ ਕਾਂਡ ਕਰਕੇ ਆਏ ਆ। ਹੁਣ ਪੰਜਾਬੀਆਂ ਨੂੰ ਚੇਤਾ ਆਇਆ ਵੀ ਆਹ ਵੀ ਗੱਲ ਯਾਰ ਪੁੱਛਣ ਦੱਸਣ ਵਾਲੀ ਆ। ਤੇ ਭਾਈ ਹੁਣ ਇਹ ਗੱਲ ਕਿੰਨਾ ਕੁ ਚਿਰ ਚੇਤੇ ਦੇ ਵਿੱਚ ਵਸੀ ਰਹਿੰਦੀ ਆ, ਇਹ ਆਉਣ ਵਾਲਾ ਵਕਤ ਬਿਆਨ ਕਰੂਗਾ। ਲੰਘੇ ਕੱਲ ਇਹ ਗੱਲ ਰੁੜਦੀ ਰੁੜਦੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਸਵਾਲ ਦੇ ਰੂਪ 'ਚ ਚਲੀ ਗਈ। ਪੱਤਰਕਾਰਾਂ ਨੇ ਸਵਾਲ ਕੀਤਾ ਜੀ ਕਿ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੇ ਬਾਈਕਾਟ ਦੀ ਗੱਲ ਵੀ ਚੱਲਦੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਕਿਸੇ ਨੂੰ ਇਵੇਂ ਰੋਕ ਨਹੀਂ ਸਕਦੇ। ਪੰਜਾਬੀ ਵੀ ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਕਾਰੋਬਾਰ ਕਰਦੇ, ਕਿੱਤਾ ਕਰਦੇ, ਮਜ਼ਦੂਰੀ ਕਰਦੇ ਆ। ਅਸੀਂ ਪੰਜਾਬ ਦੇ ਲੋਕ ਆ ਜਿਹੜੇ ਉਹ ਕਲਕੱਤੇ ਦੇ ਵਿੱਚ ਜਾ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਟਰਾਂਸਪੋਰਟਰ ਸਥਾਪਿਤ ਹੋਏ ਆ। ਅਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਜਾਂਦੇ ਕੰਮ ਕਰਨ, ਉਥੋਂ ਦੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਇਮੀਗ੍ਰਾਂਟਸ ਦੇ ਬਾਰੇ ਪ੍ਰਦਰਸ਼ਨ ਕਰਦੇ ਵੀ ਭਾਈ ਇਹ ਲੋਕਾਂ ਨੇ ਆ ਕੇ ਸਾਡੇ ਕੰਮ ਖਾ ਲਏ ਆ। ਉਹ ਕਹਿਣਗੇ ਲਾਅ ਐਂਡ ਆਰਡਰ ਦੇ ਬਾਰੇ ਅਸੀਂ ਪੂਰੀ ਨਿਗਾਹ ਰੱਖਾਂਗੇ, ਰੱਖ ਰਹੇ ਆ। ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਪਰ ਉਹ ਕਹਿੰਦੇ ਜੀ ਐਵੇਂ ਕਿਸੇ ਨੂੰ ਰੋਕ ਸਕਣਾ ਸੌਖਾ ਕੰਮ ਨਹੀਂ ਆ। ਉਹਨਾਂ ਦੇ ਕਹਿਣ ਦਾ ਮਤਲਬ ਇਹ ਆ ਕਿ ਭਾਈ ਅਸੀਂ ਆਪਣੇ ਤੌਰ ਦੇ ਉੱਤੇ, ਕਾਨੂੰਨੀ ਤੌਰ ਦੇ ਉੱਤੇ ਕੰਮ ਕਰਾਂਗੇ, ਪਰ ਕਿਸੇ ਨੂੰ ਅਸੀਂ ਪੰਜਾਬ ਦੇ ਵਿੱਚ ਆਉਣੋਂ ਡੱਕ ਦਈਏ, ਰੋਕ ਲਈਏ, ਇਹ ਸੰਭਵ ਨਹੀਂ। ਪੰਜਾਬ ਦੀ ਰਾਜਨੀਤੀ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਜੁੜੀ ਹੋਈ ਆ। ਪੰਜਾਬ ਦੇ ਵਿੱਚ ਇਹਨਾਂ ਦੇ ਆਧਾਰ ਕਾਰਡ ਵੀ ਬਣੇ ਆ, ਰਾਸ਼ਨ ਕਾਰਡ ਵੀ ਬਣੇ ਆ, ਵੋਟਰ ਕਾਰਡ ਵੀ ਬਣੇ ਤੇ ਪੈਨ ਕਾਰਡ ਵੀ ਬਣੇ ਆ ਤੇ ਪੱਕੀਆਂ ਜਾਇਦਾਦਾਂ ਵੀ ਲਈਆਂ। ਕਿਉਂਕਿ ਪੰਜਾਬ ਤਾਂ ਵੈਸੇ ਵੀ ਜਿਹੜਾ ਮਰਜ਼ੀ ਆਉਂਦਾ ਇੱਥੇ ਰਹਿਣ ਲੱਗ ਜਾਂਦਾ। ਸਾਨੂੰ ਕਿਸੇ ਦੀ ਕਿਰਤ ਦੇ ਉੱਤੇ ਕੋਈ ਇਤਰਾਜ਼ ਨਹੀਂ ਆ। ਅਸੀਂ ਵੀ ਕਈ ਥਾਵਾਂ ਤੇ ਕਿਰਤ ਕਰਨ ਜਾਂਦੇ ਆ, ਅਸੀਂ ਵੀ ਟੱਬਰ ਪਾਲਣ ਦੇ ਲਈ ਬਹੁਤ ਸਾਰਾ ਕੁਝ ਕਰਦੇ, ਕੰਮ ਕਰਦੇ ਆ। ਪਰ ਸਾਡੇ ਲਈ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੈ ਜੇਕਰ ਅਸੀਂ ਕਿਸੇ ਹੋਰ ਦੇਸ਼ 'ਚ ਜਾਂਦੇ ਆ। ਕਈ ਲੋਕ ਇਹ ਗੱਲ ਕਹਿ ਦੇਣਗੇ, ਲੈ Canada ਦੇ ਵਿੱਚ ਜਾ ਕੇ ਕਿਹੜਾ ਅਸੀਂ ਕੰਮ ਨਹੀਂ ਕਰਦੇ। ਬਿਲਕੁਲ ਠੀਕ ਆ, ਸਾਡੇ ਵਾਲੇ ਬੰਦੇ ਜੇਕਰ Canada ਅਮਰੀਕਾ ਦੇ ਵਿੱਚ ਕੁਝ ਕੁ ਬੰਦੇ ਗਲਤ ਕੰਮ ਕਰਦੇ ਆ ਤੇ ਭਾਈ ਉੱਥੇ ਰਹਿੰਦੇ ਆ ਫਿਰ ਵੀ, ਤੇ ਭਾਈ ਸਾਨੂੰ ਇੱਕ ਉਦਾਹਰਨ ਦੁਬਈ ਦੀ ਵੀ ਲੈਣੀ ਚਾਹੀਦੀ ਆ।
ਯੂ ਏ ਈ ਦੀ ਅਰਬ ਕੰਟਰੀਜ਼ ਦੀ ਵੀ ਲੈਣੀ ਚਾਹੀਦੀ ਆ। ਉੱਥੇ ਕੋਈ ਵੀ ਗਲਤ ਕੰਮ ਕਰੇ, ਉਹਨੂੰ ਨਾਲ ਦੀ ਨਾਲ ਪਰਦੇ ਪਾ ਦਿੰਦੇ, ਫਿਰ ਆਪਣੇ ਕੋਲੇ ਉਦਾਹਰਨ ਵੀ ਹੈਗੀ ਆ। ਮਤਲਬ ਕਹਿਣ ਦਾ ਇਹ ਆ ਕਿ ਹਰਵੀਰ ਦੇ ਕਤਲ ਤੋਂ ਬਾਅਦ ਇਹ ਮੁੱਦਾ ਬਹੁਤ ਵੱਡੇ ਪੱਧਰ ਤੇ ਉੱਠਿਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਪੰਜ ਸਾਲਾ ਬੱਚੇ ਹਰਵੀਰ ਉਰਫ ਬਿੱਲੇ ਨੂੰ ਅਗਵਾ ਕਰਨ ਤੇ ਉਸ ਦੇ ਕਤਲ ਦੀ ਘਟਨਾ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਗੁੱਸਾ ਭੜਕ ਉੱਠਿਆ। ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਪ੍ਰਵਾਸੀਆਂ ਨੂੰ ਆਪਣੇ ਉਸ ਖੇਤਰ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਸਰਗਰਮ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਲੰਘੇ ਕੱਲ ਬਲਾਕ ਦੋ ਦੇ ਵਿੱਚ ਪੱਚੀ ਗ੍ਰਾਮ ਪੰਚਾਇਤਾਂ ਨੇ ਸਮੂਹਕ ਤੌਰ ਦੇ ਉੱਤੇ ਫੈਸਲਾ ਲੈਂਦਿਆਂ ਮਹੱਤਵਪੂਰਨ ਮਤੇ ਪਾਸ ਕੀਤੇ ਆ। ਇਹਦੇ ਵਿੱਚ ਪ੍ਰਵਾਸੀਆਂ ਦਾ ਕੋਈ ਵੀ ਦਸਤਾਵੇਜ਼ ਰਿਕਾਰਡ ਨਾ ਬਣਾਉਣਾ, ਬਿਨਾਂ ਦਸਤਾਵੇਜ਼ ਦੇ ਰਹਿ ਰਹੇ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣਾ ਤੇ ਇੱਥੇ ਜ਼ਮੀਨ ਜਾਇਦਾਦ ਖਰੀਦਣ ਦੀ ਇਜਾਜ਼ਤ ਨਹੀਂ ਹੋਏਗੀ, ਇਸ ਗੱਲ ਦੇ ਲਈ ਮਤੇ ਪਾਸ ਕੀਤੇ ਗਏ ਆ। ਕਤਲ ਕੀਤੇ ਗਏ ਹਰਵੀਰ ਦੇ ਪਿਤਾ ਅਮਨਦੀਪ ਸਿੰਘ ਤੇ ਪਰਿਵਾਰ ਦੇ ਬਾਕੀ ਮੈਂਬਰ ਲੰਘੇ ਕੱਲ ਯਾਨੀ ਕਿ ਸੋਮਵਾਰ ਨੂੰ ਉਸ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਦੇ ਲਈ ਕੀਰਤਪੁਰ ਸਾਹਿਬ ਸਥਿਤ ਗੁਰਦੁਆਰਾ ਪਾਤਾਲਪੁਰੀ ਸਾਹਿਬ ਪਹੁੰਚੇ। ਇੱਥੇ ਉਹਨਾਂ ਨੇ ਹਰਵੀਰ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕਰਵਾਈ। ਇਸ ਮੌਕੇ ਦੇ ਉੱਤੇ ਮਾਹੌਲ ਬੇਹੱਦ ਭਾਵੁਕ ਬਣ ਗਿਆ। ਹਰਵੀਰ ਦੀ ਭੈਣ ਜੈਸਮੀਨ ਕੌਰ ਨੇ ਕਿਹਾ, ਮੇਰੇ ਭਰਾ ਨੂੰ ਕਿਉਂ ਮਾਰਿਆ ਗਿਆ? ਜਿਹਨੇ ਵੀ ਉਸ ਨੂੰ ਮਾਰਿਆ ਉਹਨੂੰ ਵੀ ਮਾਰ ਦਿੱਤਾ ਜਾਵੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਕਹਾਂਗੇ, ਦੇਖੋ ਲੋਕਾਂ ਦੇ ਸੈਂਟੀਮੈਂਟਸ ਭੜਕੇ ਆ, ਲੋਕਾਂ ਦੇ ਜਜ਼ਬਾਤ ਦੀ ਅਸੀਂ ਕਦਰ ਕਰਦੇ ਆ ਤੇ ਜਿਹੜੇ ਵੀ ਬੰਦੇ ਗਲਤ ਆ ਉਹਨਾਂ ਨੂੰ ਫਾਹੇ ਟੰਗਣਾ ਚਾਹੀਦਾ, ਇਹ ਗੱਲ ਬਿਲਕੁਲ ਸੱਚੀ ਆ। ਪਰ ਆਪਾਂ ਇਸ ਗੱਲ ਦੇ ਪਿਛੋਕੜ ਦੇ ਵੱਲ ਵੀ ਚੱਲੀਏ ਕਿ ਇਹ ਲੋਕ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹ ਪੰਜਾਬ ਦੇ ਵਿੱਚ ਆ ਕੇ ਸਥਾਪਿਤ ਕਿਵੇਂ ਹੋਏ, ਸਾਡੇ ਕੰਮ ਕਿਵੇਂ ਖਾਧੇ ਗਏ, ਸਾਡੀਆਂ ਕਮੀਆਂ ਕਿੱਥੇ ਸੀ ਤੇ ਇਹ ਕਿੱਥੇ ਆ ਕੇ ਪੈਰ ਪੱਕੇ ਕਰ ਗਏ। ਕਿਉਂਕਿ ਅਸੀਂ ਪੰਜਾਬੀਆਂ ਦਾ ਵੱਡਾ ਹਿੱਸਾ ਬਾਹਰਲੇ ਮੁਲਕਾਂ 'ਚ ਚਲੇ ਗਏ, ਜਿਹੜੇ ਅਸੀਂ ਇੱਥੇ ਆ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕੰਮ ਹੱਥੀਂ ਕਰਕੇ ਰਾਜ਼ੀ ਨਹੀਂ ਹੁੰਦੇ। ਅੱਜ ਤੁਸੀਂ ਦੇਖੋ ਟਾਈਲਾਂ ਲਾਉਣ ਵਾਲੇ, ਅੱਜ ਮਿਸਤਰੀ ਦਾ ਕੰਮ ਕਰਨ ਵਾਲੇ, ਅੱਜ ਆਟੋ ਚਲਾਉਣ ਵਾਲੇ, ਅੱਜ ਰੇਹੜੀਆਂ ਲਾਉਣ ਵਾਲੇ ਤੇ ਬਹੁਤ ਸਾਰੇ ਹੋਰ ਕੰਮ ਪ੍ਰਵਾਸੀ ਮਜ਼ਦੂਰਾਂ ਦੇ ਹਿੱਸੇ ਦੇ ਵਿੱਚ ਆ ਗਏ ਆ। ਅੱਸੀ ਪਰਸੈਂਟ ਕੰਮਾਂ ਦੇ ਉੱਤੇ ਉਹ ਕਾਬਜ਼ਾ ਵੀਹ ਪਰਸੈਂਟ ਪੰਜਾਬੀ ਕਰ ਰਹੇ ਆ। ਹੁਣ ਖੇਤਾਂ ਦੇ ਵਿੱਚ ਵੀ ਤੁਹਾਨੂੰ ਪ੍ਰਵਾਸੀ ਮਜ਼ਦੂਰ ਹੀ ਦਿਸਦੇ ਆ। ਇਹ ਤਾਂ ਆਹ ਘਟਨਾ ਬਹੁਤ ਵੱਡੀ ਵਾਪਰੀ ਆ, ਸਾਨੂੰ ਇਸ ਬੱਚੇ ਦੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਉਣੀ ਚਾਹੀਦੀ ਆ। ਇਹ ਬੰਦੇ ਨੂੰ ਬਖਸ਼ਣਾ ਨਹੀਂ ਚਾਹੀਦਾ ਜਿਹੜਾ ਯੂਪੀ ਦੇ ਵਿੱਚ ਪਹਿਲਾਂ ਵੀ ਕਾਂਡ ਕਰਕੇ ਆਇਆ, ਇਹਦੇ ਵੱਲੋਂ ਇੱਥੇ ਆ ਕੇ ਬੱਚੇ ਨਾਲ ਆਹ ਕੁਝ ਕੀਤਾ ਗਿਆ। ਕਿੰਨੀ ਵੱਡੀ ਅਪਰਾਧਿਕ ਬਿਰਤੀ ਦਾ ਮਾਲਕ ਆ। ਪਰ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਜੀ ਕਿ ਪੰਜਾਬੀਆਂ ਦਾ ਏਕਾ ਊਕਾ ਹੈ ਨਹੀਂਗਾ। ਪੰਜਾਬੀ ਤਾਂ ਪੰਜਾਬੀਆਂ ਦੀਆਂ ਲੱਤਾਂ ਵੱਢਦੇ ਆ ਤੇ ਇਹ ਪ੍ਰਵਾਸੀ ਮਜ਼ਦੂਰਾਂ ਦਾ ਏਕਾ ਬਹੁਤ ਆ। ਸਾਨੂੰ ਇਹਨਾਂ ਕੋਲੋਂ ਆਹ ਗੱਲ ਸਿੱਖਣੀ ਵੀ ਚਾਹੀਦੀ। ਫਿਰ ਤੁਸੀਂ ਜਾ ਕੇ ਲੁਧਿਆਣੇ ਦੇ ਵਿੱਚ ਕੁਛ ਕਹੋ ਸਹੀ, ਪ੍ਰਵਾਸੀ ਮਜ਼ਦੂਰ ਦੇ ਨਾਲ ਭਿੜੋ ਸਹੀ, ਲੜੋ ਸਹੀ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਇਕੱਠੇ ਹੋ ਜਾਂਦੇ, ਸਾਡੇ ਵਾਲੇ ਇੱਕ ਦੂਜੇ ਦੇ ਖਿਲਾਫ ਹੋ ਜਾਂਦੇ ਆ। ਅਸੀਂ ਆਪਦੇ ਭਾਈਚਾਰੇ ਦੀ ਕਿਸੇ ਦੁਕਾਨ ਨੂੰ, ਕਿਸੇ ਰੇਹੜੀ ਨੂੰ ਕਾਮਯਾਬ ਕਰਦੇ ਹਾਂ, ਅਸੀਂ ਜਾਣਦੇ ਕਿੱਥੇ ਆ, ਸਾਨੂੰ ਉਹਨਾਂ ਦੇ ਕੰਮ ਦੇ ਉੱਤੇ ਇਤਰਾਜ਼ ਨਹੀਂ ਆ।
ਹਾਂ, ਪਰ ਇਸ ਗੱਲ ਤੇ ਇਤਰਾਜ਼ ਜ਼ਰੂਰ ਆ ਜੀ ਕਿ ਇਹ ਪਿੱਛੇ ਪਤਾ ਨਹੀਂ ਕੀ ਕਰਕੇ ਆਏ ਹੁੰਦੇ ਤੇ ਪੰਜਾਬ ਦੇ ਵਿੱਚ ਗਲਤ ਕੰਮ ਕਰ ਜਾਂਦੇ ਆ। ਸਾਨੂੰ ਇਹਨਾਂ ਦੇ ਬਾਰੇ ਮੁਕੰਮਲ ਜਾਣਕਾਰੀ ਹੋਣੀ ਚਾਹੀਦੀ ਹੈ, ਗੱਲ ਬਿਲਕੁਲ ਸੱਚੀ ਆ। ਦੂਜੀ ਗੱਲ ਇਹ ਹੈ ਜੀ ਕਿ ਰਾਜਨੀਤਿਕ ਲੋਕਾਂ ਨੇ ਇਹਨਾਂ ਨੂੰ ਆਪਣਾ ਵੋਟ ਬੈਂਕ ਪੱਕਾ ਸਮਝ ਕੇ ਇੱਥੇ ਪੰਜਾਬ 'ਚ ਪੱਕੇ ਕਰਵਾ ਦਿੱਤਾ। ਇਹ ਯੂਪੀ ਦੇ ਜੰਮੇ ਆ, ਆਧਾਰ ਕਾਰਡ ਪੰਜਾਬ ਦੇ ਵਿੱਚ ਆ। ਇਹ ਬਿਹਾਰ ਦੇ ਜੰਮੇ ਆ, ਰਾਸ਼ਨ ਕਾਰਡ ਪੰਜਾਬ ਦੇ ਵਿੱਚ ਆ। ਇਹ ਮਹਾਰਾਸ਼ਟਰ ਦੇ ਆ ਤੇ ਬਾਕੀ ਸਾਰੇ ਦਸਤਾਵੇਜ਼ ਪੰਜਾਬ ਦੇ ਵਿੱਚ ਆ, ਵੋਟਰ ਵੀ ਇਹਨਾਂ ਦੇ ਪੰਜਾਬ ਦੇ ਆ। ਇਹ ਮਤਲਬ ਇਹ ਜੀ ਕਿ ਉਹਨਾਂ ਨੇ ਇਹਨਾਂ ਨੂੰ ਆਪਣੇ ਵੋਟ ਪੱਕੇ ਵੋਟ ਬੈਂਕ ਦੇ ਤੌਰ ਦੇ ਉੱਤੇ ਵਰਤਿਆ ਤੇ ਵਰਤ ਰਹੇ ਤੇ ਵਰਤਣਗੇ। ਉਹਨਾਂ ਨੂੰ ਇਸ ਗੱਲ ਦਾ ਪਤਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਪੰਜਾਬੀਆਂ ਦੀਆਂ ਵੋਟਾਂ ਭਾਵੇਂ ਕੱਟੀਆਂ ਜਾਣ, ਪਰ ਇਹਨਾਂ ਦੀਆਂ ਵੋਟਾਂ ਜੇਕਰ ਵੱਧ ਗਿਣਤੀ ਦੇ ਵਿੱਚ ਹੋਈਆਂ ਤਾਂ ਇਹ ਸਾਨੂੰ ਹੀ ਪੈਣਗੀਆਂ। ਇਹਨਾਂ ਨੂੰ ਅਸੀਂ ਜਿਹੜੇ ਕੰਮ ਦੇ ਨਾਲ ਪੱਕੇ ਕਰ ਲਿਆ ਵੀ ਭਾਈ ਤੁਹਾਡਾ ਅਸੀਂ ਆਧਾਰ ਕਾਰਡ ਬਣਵਾਇਆ, ਹੁਣ ਸਾਡੇ ਵੋਟਰ ਆ, ਉਹ ਕਹਿਣਗੇ ਬਿਲਕੁਲ ਤੁਹਾਡੇ ਆ। ਇਹਨਾਂ ਨੂੰ ਸਹੂਲਤਾਂ ਦੇ ਦੇ ਕੇ, ਇਹਨਾਂ ਨੂੰ ਲਾਲਚ ਦੇ ਦੇ ਕੇ, ਇਹਨਾਂ ਨੇ ਇੱਥੇ ਪੈਰ ਲਵਾ ਲਵਾ ਕੇ ਉਹਨਾਂ ਨੇ ਇਹਨਾਂ ਨੂੰ ਆਪਦੇ ਵੋਟ ਬੈਂਕ ਦੇ ਤੌਰ ਦੇ ਉੱਤੇ ਵਰਤਣਾ ਸੀ, ਵਰਤੀ ਜਾਂਦੇ ਆ। ਇਸ ਗੱਲ ਨੂੰ ਸਮਝਣ ਦੀ ਲੋੜ ਆ ਕਿ ਸਾਡੀਆਂ ਕਮੀਆਂ ਕਿੱਥੇ ਆ ਤੇ ਇਹ ਬੰਦੇ ਇਸ ਥਾਂ ਦੇ ਉੱਤੇ ਪੈਰ ਕਿਵੇਂ ਲਾ ਗਏ ਪੱਕੇ। ਕਈ ਬਹੁਤ ਚੰਗੇ ਵੀ ਆ ਪ੍ਰਵਾਸੀ ਮਜ਼ਦੂਰ, ਸਾਰਿਆਂ ਨੂੰ ਆਪਾਂ ਗਲਤ ਨਹੀਂ ਕਹਿੰਦੇ, ਪਰ ਵੈਰੀਫਿਕੇਸ਼ਨ ਵਾਲੀ ਗੱਲ ਦੇ ਉੱਤੇ ਜ਼ਰੂਰ ਅਮਲ ਕਰਨਾ ਚਾਹੀਦਾ। ਹਾਲਾਂਕਿ ਵੈਰੀਫਿਕੇਸ਼ਨ ਦੇ ਵਿੱਚ ਵੀ ਭ੍ਰਿਸ਼ਟਾਚਾਰ ਆ। ਇੱਥੇ ਜੇ ਕਰੋਨਾ ਮਹਾਮਾਰੀ ਦੇ ਮੌਕੇ ਜਾਲੀ ਸਰਟੀਫਿਕੇਟ ਬਣ ਸਕਦੇ ਆ ਵੀ ਘਰ ਬੈਠਾ ਬੰਦਾ ਕਹਿ ਦਿੰਦਾ ਜੀ ਨੈਗੇਟਿਵ ਰਿਪੋਰਟ ਲਿਖ ਕੇ ਭੇਜ ਦੇ, ਤੇ ਭਾਈ ਫਿਰ ਵੈਰੀਫਿਕੇਸ਼ਨ ਵੀ ਤਾਂ ਐਵੇਂ ਹੁੰਦੀ ਅੱਜ ਕੱਲ੍ਹ ਕਈ ਥਾਵਾਂ ਤੇ। ਮਤਲਬ ਇਹ ਜੀ ਝੋਲ ਸਾਰੇ ਪਾਸੇ ਹੀ ਆ ਤੇ ਕੱਲੇ ਕੱਲੇ ਝੋਲ ਨੂੰ ਖਤਮ ਕਰਨਾ ਚਾਹੀਦਾ। ਲੰਘੇ ਕੱਲ ਕੇਂਦਰ ਸਰਕਾਰ ਦੀ ਇੱਕ ਚਿੱਠੀ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਵਿਵਾਦ ਛਿੜਿਆ। ਕੇਂਦਰ ਦੇ ਗ੍ਰਹਿ ਵਿਭਾਗ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜਿਹੜਾ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਵੱਲ ਜਾਂਦਾ, ਨਨਕਾਣਾ ਸਾਹਿਬ ਦੇ ਵੱਲ ਜਾਂਦਾ, ਉਹ ਨਹੀਂ ਜਾਊਗਾ। ਕਿਉਂ? ਕਿਉਂਕਿ ਦੋਵਾਂ ਦੇਸ਼ਾਂ ਦੇ ਸੰਬੰਧ ਸੁਖਾਵੇਂ ਨਹੀਂ। ਜਾਣ ਵਾਲੇ ਸ਼ਰਧਾਲੂ ਆ ਜਿਹੜੇ, ਉਹਨਾਂ ਦੀ ਸੁਰੱਖਿਆ ਦੇ ਲਈ ਜ਼ਿੰਮੇਵਾਰੀ ਨਹੀਂ ਲਈ ਜਾ ਸਕਦੀ, ਉਹਨਾਂ ਦੀ ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ, ਇਸ ਕਰਕੇ ਭਾਈ ਇਹਨਾਂ ਨੂੰ ਜਾਣ ਦੀ ਇਜਾਜ਼ਤ ਨਹੀਂ ਹੈ। ਹੁਣ ਸਵਾਲ ਇੱਕ ਹੋਰ ਪੈਦਾ ਹੋ ਗਿਆ ਵੀ ਭਾਰਤ ਦੇ ਖਿਡਾਰੀ ਪਾਕਿਸਤਾਨ ਦੇ ਖਿਡਾਰੀਆਂ ਨਾਲ ਕ੍ਰਿਕਟ ਦਾ ਮੁਕਾਬਲਾ ਤਾਂ ਕਰ ਸਕਦੇ ਆ, ਪਰ ਇੱਥੇ ਸ਼ਰਧਾਲੂ ਨਹੀਂ ਉਧਰ ਜਾ ਸਕਦੇ। ਸਵਾਲ ਇਹ ਪੈਦਾ ਹੋ ਗਿਆ ਵੀ ਭਾਈ ਦੁਬਈ ਦੇ ਵਿੱਚ ਏਸ਼ੀਆ ਕੱਪ ਤਾਂ ਖੇਡਿਆ ਜਾ ਸਕਦਾ, ਪਰ ਕਰਤਾਰਪੁਰ ਸਾਹਿਬ ਦਾ ਲਾਂਘਾ ਨਹੀਂ ਖੋਲ੍ਹਿਆ ਜਾ ਸਕਦਾ। ਸਵਾਲ ਇਹ ਪੈਦਾ ਹੋ ਗਿਆ ਵੀ ਭਾਈ ਸ਼ਰਧਾਲੂਆਂ ਦੀ ਤਾਂ ਸੁਰੱਖਿਆ ਨੂੰ ਖਤਰਾ। ਇੱਥੇ ਆਪਾਂ ਕਹਿ ਦਿੰਦੇ ਜੀ ਇੱਕ ਪਾਸੇ ਕਿ ਖੇਡ ਭਾਵਨਾ ਦਾ ਸਤਿਕਾਰ ਕਰਨਾ, ਤੇ ਫਿਰ ਭਾਈ ਸ਼ਰਧਾ ਭਾਵਨਾ ਦਾ ਕਿਹਨੇ ਕਰਨਾ, ਸ਼ਰਧਾ ਭਾਵਨਾ ਦਾ ਵੀ ਸਤਿਕਾਰ ਕਰੋ। ਪਰ ਇੱਥੇ ਦੋ ਮਾਪਦੰਡ ਵੱਖੋ ਵੱਖਰੇ ਆ। ਇੱਕ ਪਾਸੇ ਉਹ ਥਾਂ ਜਿੱਥੋਂ ਕਿ ਰੁਪਈਏ ਬਹੁਤ ਆਉਂਦੇ ਆ, ਕਿਉਂਕਿ ਬੀ ਸੀ ਸੀ ਆਈ ਨੂੰ ਰੁਪਈਆਂ ਦੀਆਂ ਪੰਡਾਂ ਚਾਹੀਦੀਆਂ। ਜੈ ਸ਼ਾਹ ਹੋਰੀ ਬੀ ਸੀ ਸੀ ਆਈ ਦੇ ਮੁਖੀ ਆ, ਉਹ ਅਮਿਤ ਸ਼ਾਹ ਦੇ ਸੁਪੁੱਤਰ ਆ। ਇਸ ਗੱਲ ਕਰਕੇ ਵੀ ਕਈ ਤਰ੍ਹਾਂ ਦੀ ਅੰਗਲੀ ਸੰਗਲੀ ਜੁੜ ਗਈ ਆ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਕੱਲ੍ਹ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਕਿਹੜੇ ਕਾਰਨ ਆ ਜਿਹਦੇ ਕਰਕੇ ਮੈਚ ਤਾਂ ਖੇਡੇ ਜਾ ਸਕਦੇ ਪਰ ਸ਼ਰਧਾਲੂ ਪਾਕਿਸਤਾਨ ਨਹੀਂ ਜਾ ਸਕਦੇ।
ਉਹ ਕਹਿੰਦੇ ਮੈਚ ਖਿਡਾਓ ਤੇ ਸ਼ਰਧਾਲੂ ਵੀ ਭੇਜੋ, ਜਾਂ ਫਿਰ ਮੈਚ ਵੀ ਨਾ ਖਿਡਾਓ ਜਾਂ ਫਿਰ ਸ਼ਰਧਾਲੂ ਵੀ ਭੇਜੋ, ਕਰਤਾਰਪੁਰ ਸਾਹਿਬ ਦਾ ਲੰਘ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲੋ। ਉਹਨਾਂ ਨੇ ਆਪਣੀ ਥਾਂ ਦੇ ਉੱਤੇ ਗੱਲਾਂ ਗਲਤ ਨਹੀਂ ਕਹੀਆਂ। ਇਹਦੇ ਵਿੱਚੋਂ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੋ ਗਈ ਆ ਵੀ ਜਿਹੜੇ ਅੰਧ ਭਗਤ ਹੁੰਦੇ ਆ, ਕਿਸੇ ਵੀ ਪਾਰਟੀ ਦੇ ਹੋ ਸਕਦੇ, ਕਿਸੇ ਵੀ ਧਰਮ ਦੇ ਹੋ ਸਕਦੇ ਆ, ਉਹ ਅੰਨੇ ਭਗਤਾਂ ਨੂੰ ਹੁਣ ਬੋਲਣ ਦਾ ਮੌਕਾ ਨਹੀਂ ਮਿਲ ਰਿਹਾ। ਜਿਹੜੇ ਇਹ ਗੱਲ ਕਹਿੰਦੇ ਹੁੰਦੇ ਜੀ ਕਿ ਲੈ ਦੇਸ਼ ਭਗਤ ਫਲਾਣਾ ਹੈ, ਗੱਦਾਰ ਫਲਾਣਾ ਹੈ, ਜਿਨ੍ਹਾਂ ਨੇ ਲਾਂਗੜ ਚੱਕਿਆ ਸੀਗਾ, ਉਹ ਹੁਣ ਕਿੱਧਰ ਗਏ, ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ। ਉਹਨਾਂ ਦੇਸ਼ ਭਗਤਾਂ ਨੂੰ ਮੇਰੀ ਬੇਨਤੀ ਹੈ ਵੀ ਹੁਣ ਉੱਤਰ ਦਿਓ ਕੋਈ ਨਾ ਕੋਈ। ਨੈਸ਼ਨਲ ਮੀਡੀਆ ਜਿਹੜਾ ਪੰਜਾਬ ਨੂੰ ਪਾਣੀ ਪੀ ਪੀ ਕੇ ਨਿੰਦਦਾ ਹੁੰਦਾ, ਉਹ ਹੁਣ ਕਿਉਂ ਨਹੀਂ ਬੋਲ ਰਿਹਾ ਜੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣਾ ਚਾਹੀਦਾ? ਪੱਤਰਕਾਰਤਾ ਧਰਮ ਨਿਰਪੱਖਤਾ ਦੀ ਗੱਲ ਕਰਨ ਵਾਲੀ ਹੋਣੀ ਚਾਹੀਦੀ ਆ। ਇਹ ਚੌਥਾ ਥੰਮ ਆ, ਇਹਦੇ ਵਿੱਚ ਕਿਉਂ ਤੁਸੀਂ ਹੁਣ ਝੋਲ ਰੱਖਦੇ ਹੋ? ਤੁਸੀਂ ਕਿਉਂ ਨਹੀਂ ਇਹ ਗੱਲ ਕਹਿੰਦੇ ਵੀ ਭਾਈ ਇੱਥੇ ਮੈਚ ਆ ਜਿਹੜਾ ਜਾਂ ਤਾਂ ਉਹ ਵੀ ਬੰਦ ਹੋਵੇ ਤੇ ਜਾਂ ਫਿਰ ਬਾਕੀ ਚੀਜ਼ਾਂ ਵੀ ਖੁੱਲਣ, ਫਿਲਮਾਂ ਵੀ ਰਿਲੀਜ਼ ਹੋਣ? ਪਰ ਇਹ ਮਾਮਲਾ ਬਹੁਤ ਵੱਡਾ ਬਣ ਗਿਆ। ਇਸ ਮਾਮਲੇ ਦੇ ਵਿੱਚ ਹੁਣ ਸਿਆਸਤ ਵੀ ਵੜ ਗਈ। ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ, ਹੋਰਨਾਂ ਨੇ ਬੜਿਆਂ ਨੇ ਗੱਲ ਕਹੀ ਆ ਕਿ ਭਾਈ ਭਾਰਤ ਦੀ ਸਰਕਾਰ ਆਹ ਦੇਖੋ ਕੀ ਕਰੀ ਜਾਂਦੀ ਹੈ। ਪਹਿਲਾਂ ਇਸ ਰਿਪੋਰਟ ਦਾ ਸੰਖੇਪ ਦੇ ਵਿੱਚ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਕੇਂਦਰ ਸਰਕਾਰ ਨੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਨਕਾਣਾ ਸਾਹਿਬ ਤੀਰਥ ਯਾਤਰਾ ਨੂੰ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ। ਗ੍ਰਹਿ ਵਿਭਾਗ ਨੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਿੱਠੀ ਲਿਖ ਕੇ ਸਾਫ਼ ਕੀਤਾ ਕਿ ਮੌਜੂਦਾ ਹਾਲਾਤ ਵਿੱਚ ਇਹ ਯਾਤਰਾ ਸੰਭਵ ਨਹੀਂ ਹੈ। ਗ੍ਰਹਿ ਵਿਭਾਗ ਨੇ ਚਿੱਠੀ ਦੇ ਵਿੱਚ ਕਿਹਾ ਕਿ ਭਾਰਤ ਪਾਕਿਸਤਾਨ ਸਰਹੱਦ ਤੇ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਸੋ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਸ਼ਰਧਾਲੂਆਂ ਦੀ ਯਾਤਰਾ ਦੌਰਾਨ ਸੁਰੱਖਿਆ ਦਾ ਖਤਰਾ ਵੱਧ ਸਕਦਾ ਹੈ। ਵਿਭਾਗ ਨੇ ਸਪਸ਼ਟ ਕੀਤਾ ਕਿ ਤੀਰਥ ਯਾਤਰੀਆਂ ਨੂੰ ਗੁਆਂਢੀ ਦੇਸ਼ ਦੇ ਵਿੱਚ ਭੇਜਣ ਦਾ ਇਹ ਸਮਾਂ ਸਹੀ ਨਹੀਂ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਨੇ ਕੇਂਦਰ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਜੀ ਕਿ ਇਹ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਅਪਮਾਨ ਹੈ। ਜਦੋਂ ਕ੍ਰਿਕਟ ਮੈਚਾਂ ਦੇ ਲਈ ਭਾਰਤ ਤੇ ਪਾਕਿਸਤਾਨ ਦੇ ਵਿੱਚ ਸੰਬੰਧ ਬਣਾਏ ਜਾ ਸਕਦੇ ਆ, ਤਾਂ ਸ਼ਰਧਾਲੂਆਂ ਨੂੰ ਆਪਣੇ ਪਵਿੱਤਰ ਸਥਾਨਾਂ ਤੇ ਜਾਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ? ਐਸਜੀਪੀਸੀ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਇਸ ਫੈਸਲੇ ਦੇ ਉੱਤੇ ਮੁੜ ਵਿਚਾਰ ਕਰੇ ਤੇ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਦੇ ਵਿੱਚ ਹੋਣ ਵਾਲੇ ਪ੍ਰੋਗਰਾਮਾਂ ਵਿੱਚ, ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਕਮੇਟੀ ਦਾ ਕਹਿਣਾ ਕਿ ਸਰਕਾਰ ਨੂੰ ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ। ਇਸ ਖਬਰ ਦੇ ਉੱਤੇ ਟਿੱਪਣੀ ਕਰਨ ਦੇ ਦੋਸਤੋ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ ਕਿ ਨੈਸ਼ਨਲ ਮੀਡੀਆ ਨੇ ਡਰਾਮਾ ਬਹੁਤ ਤਕੜਾ ਖੇਡਿਆ। ਦੁਬਈ ਦੇ ਵਿੱਚ ਮੁਕਾਬਲਾ ਹੋ ਰਿਹਾ, ਏਸ਼ੀਆ ਕੱਪ ਦਾ ਮੁਕਾਬਲਾ ਭਾਰਤ ਤੇ ਪਾਕਿਸਤਾਨ ਦਰਮਿਆਨ ਹੋਇਆ। ਸੱਤ ਵਿਕਟਾਂ ਦੇ ਫਰਕ ਨਾਲ ਭਾਰਤ ਨੇ ਜਿੱਤ ਹਾਸਲ ਕੀਤੀ। ਬਹੁਤ ਚੰਗੀ ਗੱਲ ਆ। ਅਸੀਂ ਖਿਡਾਰੀਆਂ ਦਾ ਤੇ ਖੇਡ ਭਾਵਨਾ ਦਾ ਬਹੁਤ ਸਤਿਕਾਰ ਕਰਦੇ ਹਾਂ। ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦੇ ਉੱਤੇ ਕਿ ਮੈਚ ਕਿਉਂ ਹੋਇਆ, ਪਰ ਜੇ ਮੈਚ ਹੋਇਆ ਤਾਂ ਬਾਕੀ ਕੰਮ ਵੀ ਹੋਣੇ ਚਾਹੀਦੇ ਆ। ਹੈਰਾਨੀ ਇਸ ਗੱਲ ਦੇ ਉੱਤੇ ਹੋਈ ਕਿ ਮੀਡੀਆ ਨੇ ਕੀ ਚਲਾਇਆ, ਭਾਰਤ ਦੇ ਖਿਡਾਰੀ ਆ ਜਿਹੜੇ, ਉਹਨਾਂ ਨੇ ਪਾਕਿਸਤਾਨ ਦੇ ਖਿਡਾਰੀਆਂ ਨਾਲ ਹੱਥ ਨਹੀਂ ਮਿਲਾਇਆ। ਦੇਖੋ ਜਨੂਨ, देखिए कमाल की बात, हमारे कप्तान ने उनके कप्तान के साथ हैंडशेक नहीं किया, उनकी आंखों में आंखें डालकर भी नहीं देखी, वो सीधा मैच जीते और उसके बाद ड्रेसिंग रूम में चले गए। ਕੈਸੀ ਪਖੰਡਬਾਜ਼ੀ ਇਹ! ਇਹਦਾ ਮਤਲਬ ਇਹ ਹੋਇਆ ਕਿ ਦੁਸ਼ਮਣੀ ਜਾਂ ਦੂਰੀ ਦਰਸਾਉਣ ਦੇ ਲਈ ਆਪਾਂ ਹੱਥ ਨਹੀਂ ਮਿਲਾਵਾਂਗੇ, ਬਾਕੀ ਖੇਡਾਂਗੇ। ਉੱਦਾਂ ਖੇਡਦੇ ਵੀ ਆ, ਉੱਦਾਂ ਆਪਾਂ ਹੱਸ ਹੱਸ ਕੇ ਵੀ ਫਿਰਦੇ ਰਵਾਂਗੇ, ਪਰ ਜਦੋਂ ਪਤਾ ਲੱਗਾ ਵੀ ਕੈਮਰਾ ਆਨ ਆ ਤੇ ਆਹ ਗੱਲ ਆਪਾਂ ਅੱਗੇ ਭੇਜਣੀ ਆ, ਉਦੋਂ ਕਵਾਂਗੇ ਨਾ, ਆਪਾਂ ਹੱਥ ਨਹੀਂ ਮਿਲਾਉਣਾ, ਆਪਾਂ ਹੱਥ ਨਹੀਂ ਮਿਲਾਉਂਦੇ ਹੁੰਦੇ ਇਸ ਤਰੀਕੇ ਦੇ ਨਾਲ। ਇਹ ਕੈਸੀ ਡਰਾਮੇਬਾਜ਼ੀ ਆ? ਸਾਨੂੰ ਖਿਡਾਰੀਆਂ ਦੇ ਖੇਡਣ ਦੇ ਉੱਤੇ ਇਤਰਾਜ਼ ਨਹੀਂ ਆ, ਸਾਨੂੰ ਅੱਤਵਾਦ ਫੈਲਾਉਣ ਵਾਲੇ ਲੋਕਾਂ ਦੇ ਉੱਤੇ ਇਤਰਾਜ਼ ਆ। ਜਿੱਥੇ ਵੀ ਜਿਹੜੇ ਵੀ ਲੋਕ ਅੱਤਵਾਦ ਫੈਲਾਉਂਦੇ ਆ, ਉਹਦਾ ਖਾਤਮਾ ਕਰਨਾ ਚਾਹੀਦਾ, ਅੱਤਵਾਦ ਮੁਕਾਉਣਾ ਚਾਹੀਦਾ। ਪਰ ਜੇ ਖਿਡਾਰੀਆਂ ਦੇ ਮੁਕਾਬਲੇ ਹੋ ਸਕਦੇ ਆ, ਫਿਰ ਪੰਜਾਬੀ ਤੇ ਹਿੰਦੀ ਫਿਲਮਾਂ ਦੇ ਵਿੱਚ ਵੀ ਅੜਿੱਕਾ ਨਹੀਂ ਡਾਹੁਣਾ ਚਾਹੀਦਾ। ਕਲਾਕਾਰ ਥੋੜ੍ਹੀ ਅੱਤਵਾਦੀ ਆ, ਨਾ ਖਿਡਾਰੀ ਅੱਤਵਾਦੀ ਆ, ਨਾ ਸ਼ਰਧਾਲੂ ਅੱਤਵਾਦੀ ਆ। ਤੁਸੀਂ ਗੱਲ ਕਿੱਥੋਂ ਤੁਰਦੀ ਆ, ਪਹੁੰਚਾ ਕਿੱਥੇ ਦਿੰਦੇ, ਸਵਾਲ ਸਿਰਫ ਇੰਨਾ। ਅੱਜ ਦਲਜੀਤ ਆ ਜਿਹੜਾ, ਉਹਦੀ ਫਿਲਮ ਇਸ ਕਰਕੇ ਨਹੀਂ ਰਿਲੀਜ਼ ਹੋਈ ਕਿਉਂਕਿ ਉਹਦੇ ਚ ਪਾਕਿਸਤਾਨੀ ਕਲਾਕਾਰ ਆ। ਇੱਕ ਅਬੀਰਾ ਗੁਲਾਲ ਹਿੰਦੀ ਦੀ ਫਿਲਮ, ਉਹਦੇ ਚ ਮੇਰਾ ਖਿਆਲ ਪਾਕਿਸਤਾਨ ਦਾ ਮੁੰਡਾ ਜਾਂ ਕੁੜੀ ਆ, ਉਹ ਉਹ ਨਹੀਂ ਰਿਲੀਜ਼ ਹੋਈ। ਆ ਅਮਰਿੰਦਰ ਗਿੱਲ ਦੀ ਫਿਲਮ ਆ ਜਿਹੜੀ ਚੱਲ ਮੇਰਾ ਪੁੱਤ, ਭਾਰਤ ਦੇ ਵਿੱਚ ਨਹੀਂ ਰਿਲੀਜ਼ ਹੋਈ, ਪਾਕਿਸਤਾਨੀ ਕਲਾਕਾਰ ਆ। ਉਹ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਹ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰ ਸੀ, ਉਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ। ਮਤਲਬ ਇਹ ਜੇ ਕਿ ਜਿਹੜੇ ਕਲਾਕਾਰ ਆ, ਜਿਨ੍ਹਾਂ ਦੀਆਂ ਫਿਲਮਾਂ ਇਹ ਅੱਤਵਾਦ ਫੈਲਾਉਣ ਵਾਲੇ ਆ, ਇਸ ਕਰਕੇ ਨਹੀਂ ਰਿਲੀਜ਼ ਹੋ ਰਹੀਆਂ। ਤੁਹਾਡੇ ਮਾਪਦੰਡ ਕੀ ਹੈ, ਸਵਾਲ ਇਹ ਆ। ਜਾਂ ਫਿਰ ਇਹ ਗੱਲ ਕਹੀਏ ਵੀ ਭਾਈ ਫਿਲਮਾਂ ਦੇ ਵਿੱਚੋਂ ਓਨਾ ਟੈਕਸ ਨਹੀਂ ਆਉਂਦਾ, ਓਨੇ ਪੈਸੇ ਨਹੀਂ ਆਉਂਦੇ ਜਿੰਨੇ ਕ੍ਰਿਕਟ ਦੇ ਵਿੱਚੋਂ ਆਉਂਦੇ ਆ। ਜਿੱਥੋਂ ਰੁਪਈਏ ਬਹੁਤ ਆਉਂਦੇ ਆ, ਉੱਥੇ ਸਾਡੇ ਮਾਪਦੰਡ ਹੋਰ ਆ, ਜਿੱਥੋਂ ਨਹੀਂ ਆਉਂਦੇ ਜਾਂ ਘੱਟ ਆਉਂਦੇ, ਉੱਥੇ ਸਾਡੇ ਹੋਰ ਆ। ਇਸ ਵੇਲੇ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲ੍ਹਣਾ ਚਾਹੀਦਾ, ਸ਼ਰਧਾਲੂਆਂ ਨੂੰ ਜਾਣ ਦੀ ਇਜਾਜ਼ਤ ਵੀ ਮਿਲਣੀ ਚਾਹੀਦੀ ਆ, ਸੁਰੱਖਿਆ ਵੀ ਮਜ਼ਬੂਤ ਹੋਣੀ ਚਾਹੀਦੀ ਆ। ਦੋਵੇਂ ਦੇਸ਼ਾਂ ਨੂੰ ਆਪੋ ਆਪਣੇ ਦੇਸ਼ ਦੇ ਵਿੱਚ ਆਏ ਗਿਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਯਤਨ ਕਰਨੇ ਚਾਹੀਦੇ ਆ। ਸਾਨੂੰ ਸਾਡੇ ਭਾਰਤ ਦੇ ਉੱਤੇ ਮਾਣ ਆ, ਪਰ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਉਦੋਂ ਹੈਰਾਨੀ ਜ਼ਰੂਰ ਹੁੰਦੀ ਆ। ਪੰਜਾਬ ਦੇ ਵਿੱਚ ਹੜ੍ਹਾਂ ਵਾਲੀ ਸਥਿਤੀ ਦੇ ਬਾਰੇ ਖਬਰਾਂ ਹੁਣ ਘੱਟ ਆਉਣ ਲੱਗ ਪਈਆਂ। ਉਹਦਾ ਕਾਰਨ ਇਹ ਜੀ ਕਿ ਪਾਣੀ ਸੁੱਕ ਗਿਆ ਜਾਂ ਮੁੱਕ ਗਿਆ ਜਾਂ ਬਹੁਤ ਘਟ ਗਿਆ। ਜਦੋਂ ਪਾਣੀ ਘਟਿਆ ਤੇ ਲੋਕ ਜਾਣੇ ਘਟ ਗਏ, ਜਦੋਂ ਲੋਕ ਜਾਣੋਂ ਘਟ ਗਏ ਤੇ ਮੀਡੀਆ ਵੀ ਘਟ ਗਿਆ, ਤੇ ਜਦੋਂ ਮੀਡੀਆ ਘਟ ਗਿਆ ਤੇ ਫਿਰ ਲੋਕਾਂ ਦੀ ਇਸ ਮਾਮਲੇ ਦੇ ਵੱਲ ਸੋਚਣ ਵਿਚਾਰਨ ਦੀ ਦਿਲਚਸਪੀ ਵੀ ਘਟ ਗਈ। ਇਹ ਐਵੇਂ ਹੀ ਹੁੰਦਾ, ਕੋਈ ਵੀ ਖਬਰ ਹਫ਼ਤੇ, ਦੋ ਹਫ਼ਤੇ, ਤਿੰਨ ਹਫ਼ਤੇ ਤੱਕ ਰਹਿੰਦੀ ਆ, ਬਾਅਦ ਦੇ ਵਿੱਚ ਕੋਈ ਹੋਰ ਖਬਰ ਆ ਜਾਂਦੀ, ਜਿਵੇਂ ਕਿ ਹੁਣ ਆਉਣੀਆਂ ਸ਼ੁਰੂ ਹੋ ਗਈਆਂ। ਪੰਜਾਬ ਦੇ ਉਹ ਪਿੰਡ ਜਿਹੜੇ ਕਿ ਪਾਣੀ ਦੇ ਵਿੱਚ ਡੁੱਬ ਗਏ, ਉਹਨਾਂ ਦੇ ਵਿੱਚੋਂ ਕਈ ਪਿੰਡਾਂ ਦੇ ਵਿੱਚ ਹਾਲੇ ਵੀ ਗਿੱਟੇ ਗਿੱਟੇ ਪਾਣੀ ਆ ਜਾਂ ਗੋਡੇ ਗੋਡੇ ਪਾਣੀ ਆ, ਪਰ ਉਹ ਕਿਸ਼ਤੀਆਂ ਵਾਲਾ ਮਾਹੌਲ ਨਹੀਂ ਆ ਹੁਣ। ਹੁਣ ਕਿਸ਼ਤੀ ਦੇ ਰਾਹੀਂ, ਬੋਟ ਰਾਹੀਂ ਜਾਣ ਦੀ ਲੋੜ ਨਹੀਂ, ਤੁਸੀਂ ਟਰੈਕਟਰ ਰਾਹੀਂ ਵੀ ਜਾ ਸਕਦੇ ਆ। ਪਰ ਹਾਂ, ਇੱਥੇ ਬਰਬਾਦੀ ਪੈਰ ਪੈਰ ਦੇ ਉੱਤੇ ਦਿਸਣੀ ਸ਼ੁਰੂ ਹੋ ਗਈ ਆ। ਉੱਥੇ ਖੇਤਾਂ ਦੇ ਵਿੱਚ ਟੋਏ ਟਿੱਬੇ ਬਹੁਤ ਬਣੇ, ਕਿਸੇ ਥਾਂ ਦੇ ਉੱਤੇ ਟੋਆ ਬਹੁਤ ਵੱਡਾ ਤੇ ਕਿਸੇ ਥਾਂ ਦੇ ਉੱਤੇ ਟਿੱਬਾ ਬਹੁਤ ਵੱਡਾ।
ਕਿਸੇ ਥਾਂ ਦੇ ਉੱਤੇ ਰਾਹ ਬਦਲ ਗਏ ਤੇ ਕਿਸੇ ਥਾਂ ਦੇ ਉੱਤੇ ਖੇਤ ਦਾ ਪਤਾ ਹੀ ਨਹੀਂ ਕਿ ਇੱਥੇ ਮੇਰੀ ਵੱਟ ਸੀ ਕਿ ਇੱਥੇ ਤੇਰੀ ਵੱਟ ਸੀ, ਇੱਥੇ ਖਾਲ ਸੀ ਤੇ ਇੱਥੇ ਪਈ ਸੀ, ਇੱਥੇ ਕੀ ਸੀ ਤੇ ਇੱਥੇ ਕੀ ਨਹੀਂ ਸੀ। ਹੁਣ ਇਹ ਵੀ ਕੰਮ ਚੱਕਰ ਪੈ ਜਾਣਾ। ਅਗਲੀ ਗੱਲ ਇਹ ਆ, ਹੁਣ ਅਸਲ ਦੇ ਵਿੱਚ ਸ਼ਰਧਾਲੂਆਂ ਦਾ ਸੇਵਾ ਦਾ ਪਤਾ ਲੱਗਣਾ। ਪਹਿਲਾਂ ਸੀ ਜਨੂਨ, ਜਨੂਨ ਦੇ ਵਿੱਚ ਜੇ ਸੌ ਫੀਸਦੀ ਲੋਕ ਜਨੂਨ ਦੇ ਵਿੱਚ ਸੀ, ਉਹ ਜਨੂਨ ਰਹਿ ਗਿਆ ਹੁਣ ਜੀ ਸੱਤਰ ਫੀਸਦੀ ਘਟ ਕੇ ਤੀਹ ਫੀਸਦੀ ਰਹਿ ਗਿਆ। ਇਹ ਆਉਂਦੇ ਦਸ ਪੰਦਰਾਂ ਦਿਨਾਂ ਦੇ ਵਿੱਚ ਤੀਹ ਤੋਂ ਵੀ ਸ਼ਾਇਦ ਦਸ ਫੀਸਦੀ ਤੇ ਆ ਜੇ। ਪਰ ਇਸ ਵੇਲੇ ਇਹਨਾਂ ਪੀੜਤ ਲੋਕਾਂ ਨੂੰ, ਇਹਨਾਂ ਪਿੰਡਾਂ ਨੂੰ ਉਹਨਾਂ ਦਸ ਫੀਸਦੀ ਲੋਕਾਂ ਦੀ ਹੀ ਲੋੜ ਆ ਜਿਨ੍ਹਾਂ ਦੇ ਵਿੱਚ ਇਹ ਸੇਵਾ ਦਾ ਜਨੂਨ ਬਾਕੀ ਹੋਣਾ। ਇਹ ਸੇਵਾ ਦਾ ਜਨੂਨ ਹੀ ਇਹਨਾਂ ਟੋਏ ਟਿੱਬਿਆਂ ਨੂੰ ਪੱਧਰਾ ਕਰੂਗਾ, ਖੇਤਾਂ ਦੇ ਵਿੱਚੋਂ ਰੇਤ ਚੁੱਕੂਗਾ। ਇਹ ਅਸਲ ਸੇਵਾਦਾਰ ਹੀ ਹੁਣ ਘਰ ਪਾ ਕੇ ਦੇਣਗੇ, ਅਸਲ ਸੇਵਾਦਾਰ ਹੀ ਪਸ਼ੂ ਲੈ ਕੇ ਦੇਣਗੇ, ਅਸਲ ਸੇਵਾਦਾਰ ਹੀ ਰੋਗਾਂ ਦੇ ਖਿਲਾਫ ਲੜਨਗੇ, ਅਸਲ ਸੇਵਾਦਾਰ ਹੀ ਇਹਨਾਂ ਲੋੜਵੰਦਾਂ ਦੀ ਬਾਂਹ ਫੜਨਗੇ। ਕਈ ਵਾਰੀ ਕਈ ਗੱਲਾਂ ਨੂੰ ਅਸੀਂ ਇੱਕ ਦੂਜੇ ਨੂੰ ਵੇਖ ਕੇ ਵੀ ਕਰਦੇ ਹਾਂ, ਪਰ ਹੁਣ ਉਹ ਵੇਖ ਕੇ ਵਾਲੇ ਨਹੀਂ, ਹੁਣ ਅਸਲ ਸੇਵਾਦਾਰ ਸਾਹਮਣੇ ਆ ਰਹੇ ਆ ਤੇ ਆਉਣਗੇ। ਜਿਨ੍ਹਾਂ ਜਿਨ੍ਹਾਂ ਨੇ ਬੀਤੇ ਦਿਨਾਂ ਦੇ ਵਿੱਚ ਬਹੁਤ ਮਦਦ ਕੀਤੀ, ਸਭ ਦਾ ਸ਼ੁਕਰੀਆ ਕਰਨਾ ਬਣਦਾ। ਪਰ ਅਸੀਂ ਪਹਿਲਾਂ ਵੀ ਬੇਨਤੀ ਕਰਦੇ ਸੀ, ਅੱਜ ਵੀ ਕਰਦੇ ਕਿ ਇਹ ਸੇਵਾ, ਇਹ ਕੰਮ ਪੀੜਤ ਲੋਕਾਂ ਨੂੰ ਪੈਰਾਂ ਸਿਰ ਖੜੇ ਕਰਨਾ, ਇਹ ਲੰਮਾ ਕੰਮ ਆ, ਇਹ ਛੋਟਾ ਕੰਮ ਨਹੀਂ ਆ। ਜਿਹੜੇ ਲੋਕ ਹੁਣ ਕਹਿਣਗੇ ਕਿ ਅਸੀਂ ਟਰੈਕਟਰ ਦੇ ਵਿੱਚ ਤੇਲ ਪਾਉਨੇ ਆ, ਅਸੀਂ ਕਿਸੇ ਦੇ ਖੇਤ ਦੇ ਵਿੱਚ ਜਾ ਕੇ ਰੇਤਾ ਚੁੱਕਦੇ ਆ, ਚੁਕਵਾਉਂਦੇ ਆ, ਅਸੀਂ ਉੱਥੇ ਡੀਜ਼ਲ ਦੀ ਸੇਵਾ ਕਰਦੇ ਆ, ਅਸੀਂ ਉੱਥੇ ਜਿਹੜੇ ਮਜ਼ਦੂਰ ਆ ਮੈਨ ਪਾਵਰ ਚਾਹੀਦੀ ਆ ਉਹਨੂੰ ਲੰਗਰ ਪ੍ਰਸ਼ਾਦਾ ਦਿੰਦੇ ਆ, ਅਸੀਂ ਹੁਣ ਨਾਲ ਲੱਗ ਕੇ ਮਜ਼ਦੂਰ ਨਾਲ ਲੱਗ ਕੇ ਤੇ ਅਸੀਂ ਕੰਧਾਂ ਖੜੀਆਂ ਕਰਦੇ, ਛੱਤ ਖੜੀ ਕਰਦੇ ਆ, ਅਸੀਂ ਜਿਹੜੇ ਗਰੀਬਾਂ ਦੇ ਪਸ਼ੂ ਮਰ ਗਏ ਆ ਉਹ ਪਸ਼ੂ ਸੇਵਾ ਦੇ ਰੂਪ ਦੇ ਵਿੱਚ ਦਿੰਦੇ ਆ। ਹੁਣ ਉਹਨਾਂ ਭੈਣਾਂ ਵੀਰਾਂ ਦੀ ਲੋੜ ਪੈਣੀ ਆ। ਬੜੀਆਂ ਸੰਸਥਾਵਾਂ ਨੇ ਮਦਦ ਕੀਤੀ ਹੈ, ਸਭ ਦਾ ਧੰਨਵਾਦ। ਪਿਛਲੇ ਦਿਨੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਵੀ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਆ। ਉਹਨਾਂ ਨੇ ਇੱਕ ਸਰਕਾਰ ਏ ਖਾਲਸਾ dot O R G website ਬਣਾਈ ਆ। ਇਹਦੇ ਉੱਤੇ ਸਾਰੀਆਂ ਜਥੇਬੰਦੀਆਂ ਨੂੰ ਰਜਿਸਟਰਡ ਹੋਣ ਲਈ ਕਿਹਾ। ਇਹ ਗੱਲ ਕਹੀ ਗਈ ਆ ਕਿ ਆਪਾਂ ਵਿਧੀਵਤ ਤਰੀਕੇ ਦੇ ਨਾਲ ਸੇਵਾ ਕਰਨੀ ਆ। ਤੁਸੀਂ ਕਿਹੜੇ ਪਿੰਡ 'ਚ ਸੇਵਾ ਕਰ ਰਹੇ ਹੋ, ਕਿਹੜਾ ਪਿੰਡ ਗੋਦ ਲਿਆ, ਕਿੱਥੇ ਸੇਵਾ ਕਰਨੀ ਚਾਹੀਦੀ ਆ, ਕਿੱਥੇ ਆਹ ਕਰਨਾ ਚਾਹੀਦਾ, ਕਿੱਥੇ ਉਹ ਕਰਨਾ ਚਾਹੀਦਾ, ਇਹ ਕੱਲੇ ਕੱਲੇ ਨੂੰ ਪਤਾ ਹੋਣਾ ਚਾਹੀਦਾ ਵੈਬਸਾਈਟ ਦੇ ਉੱਤੇ ਵੀ ਫਲਾਣੇ ਪਿੰਡ ਦੇ ਵਿੱਚ ਕੌਣ ਸੇਵਾ ਕਰ ਰਿਹਾ, ਕਿਹੜੇ ਜਥੇਬੰਦੀ ਨੇ ਕਿਹੜਾ ਪਿੰਡ ਗੋਦ ਲੈ ਲਿਆ, ਕਿੱਥੇ ਰੇਤ ਚੁੱਕਿਆ ਜਾ ਰਿਹਾ। ਇਹ ਨਹੀਂ ਵੀ ਇੱਕ ਪਾਸੇ ਆਪਾਂ ਸਾਰੇ ਹੀ ਤੁਰ ਪਏ, ਇੱਕ ਪਾਸਾ ਰਹਿ ਗਿਆ, ਜਿਵੇਂ ਕਿ ਹੁਣ ਤੱਕ ਹੁੰਦਾ ਰਿਹਾ। ਜਿਨ੍ਹਾਂ ਦੇ ਕੋਲੇ ਰਾਸ਼ਨ ਜਾ ਰਿਹਾ ਸਾਲ ਦਾ ਚਲਾ ਗਿਆ, ਜਿਨ੍ਹਾਂ ਕੋਲੇ ਨਹੀਂ ਗਿਆ ਪੰਦਰਾਂ ਦਿਨ ਦਾ ਵੀ ਨਹੀਂ ਗਿਆ, ਐਦਾਂ ਦਾ ਕੁਝ ਵੀ ਹੁੰਦਾ ਰਿਹਾ। ਪਰ ਇਹ ਸੇਵਾ ਹੋਣੀ ਚਾਹੀਦੀ ਆ, ਨਿਰਪੱਖ ਹੋਣੀ ਚਾਹੀਦੀ ਆ, ਨਿਰੰਤਰ ਹੋਣੀ ਚਾਹੀਦੀ ਆ, ਨਿਰਸਵਾਰਥ ਹੋਣੀ ਚਾਹੀਦੀ ਆ। ਇਹਦੀ ਅਸੀਂ ਹਮੇਸ਼ਾ ਵਕਾਲਤ ਕਰਦੇ ਆ। ਜਿਹੜੇ ਭੈਣਾਂ ਵੀਰਾਂ ਨੇ ਮਦਦ ਕੀਤੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਪੰਜਾਬੀਆਂ ਕਰਕੇ ਪੰਜਾਬ ਬਚਿਆ, ਸਰਕਾਰਾਂ ਕਰਕੇ ਉਹਨਾਂ ਨਹੀਂ। ਸਿਆਸਤਦਾਨਾਂ ਨੇ ਲੜੀ ਜਾਣਾ, ਉਹ ਲੜੀ ਜਾਂਦੇ ਆ, ਉਹ ਲੜੀ ਜਾਣ ਦਿਓ। ਆਪਾਂ ਪੰਜਾਬੀ ਆ, ਪੰਜਾਬੀਆਂ ਨੂੰ ਬਾਂਹ ਫੜਨੀ ਆ, ਇਹਨਾਂ ਨੂੰ ਫਿਰ ਆਪਾਂ ਡੁੱਬਦਿਆਂ ਨੂੰ ਬਚਾਉਣਾ। ਇਹ ਹੌਸਲੇ ਵਾਲੇ ਲੋਕ ਆ, ਆਪਾਂ ਇਹਨਾਂ ਦੇ ਹੌਸਲੇ ਦੇ ਵਿੱਚ ਵਾਧਾ ਕਰਨਾ। ਖਬਰਾਂ ਕਈ ਹੋਰ ਵੀ ਸਨ, ਵਕਤ ਰੋਕਣ ਲਈ ਕਹਿ ਰਿਹਾ। ਕੱਲ੍ਹ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।